ਜਿਹੜਾ ਹਰੀਸ਼ ਕੌਸ਼ਲ ਸੀ ਨਾ, ਸਾਡੀ ਪਾਰਟੀ ਦਾ ਇੱਕ ਜੈਮ ਸੀ, ਆਮ ਆਦਮੀ ਪਾਰਟੀ ਦਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਉਹਨਾਂ ਦੀ ਯਾਦ ਨੂੰ ਲੈ ਕੇ, ਪਿੱਛੇ ਜੇ ਮੈਨੂੰ ਪਤਾ ਲੱਗਿਆ ਸੀਗਾ ਵੀ ਜਿਹੜੀ ਸਾਡੀ ਮੌਜੂਦਾ ਐਮਐਲਏ, ਉਹਨਾਂ ਨੇ ਵੀ ਇਹ ਕਿਹਾ ਸੀ ਵੀ ਉਹਨਾਂ ਦੇ ਨਾਮ ਤੇ ਕੋਈ ਲਾਇਬ੍ਰੇਰੀ ਜਾਂ ਕੋਈ ਯਾਦਗਾਰ ਬਣਾਈ ਜਾਊਗੀ, ਪਰ ਹਾਲੇ ਤੱਕ ਕੁਝ ਨਹੀਂ ਬਣਿਆ। ਬਾਹਰ ਬੈਠੇ ਸੀ, ਉਹ ਪਰਿਵਾਰ ਨੂੰ ਤਿਆਗ ਕੇ ਇੱਥੇ ਪਾਰਟੀ ਲਈ ਕੰਮ ਕਰਦੇ ਰਹੇ ਆ। ਤੇ ਹੁਣ ਬੀਬਾ ਨੇ ਵੀ ਕਿਹਾ ਸੀਗਾ ਵੀ ਇੱਥੇ ਲਾਇਬ੍ਰੇਰੀ ਬਣਾਵਾਂਗੇ ਕਿਤੇ ਕੁਰਾਲੀ 'ਚ ਉਹਨਾਂ ਦੀ ਯਾਦਗਾਰ 'ਚ। ਮੈਂ ਇਹੀ ਬੀਬਾ ਅਨਮੋਲ ਗਗਨ ਮਾਨ ਨੂੰ ਬੇਨਤੀ ਕਰੂੰਗਾ ਤੇ ਜਿਹੜੀ ਇਹਨਾਂ ਦੀ ਸੈਂਟਰ ਟੀਮ ਆ ਉਹਨਾਂ ਨੂੰ ਬੇਨਤੀ ਕਰੂੰਗਾ, ਤੇ ਸੁਣਦੇ ਤਾਂ ਵੈਸੇ ਸਾਡੀ ਇਕੱਠੇ ਆ ਕਿਉਂਕਿ ਹੁਣ ਅਸੀਂ ਆਪੋਜੀਸ਼ਨ 'ਚ ਆ, ਪਰ ਫਿਰ ਵੀ ਕਿਉਂਕਿ ਹਰੀਸ਼ ਕੌਸ਼ਲ ਸਾਡਾ ਭਰਾ ਸੀ, ਤੇ ਬੇਨਤੀ ਕਰੂੰਗਾ ਕਿ ਆ ਜਿਹੜਾ ਆਹ ਸਰਕਾਰੀ ਰੈਸਟੋਰੈਂਟ ਪਿਆ ਹੈ, ਘੱਟੋ ਘੱਟ ਇਹਨੂੰ ਹੀ ਪੇਂਟ ਕਰਾ ਕਰੂ ਕੇ, ਇਹਨੂੰ ਸਵਾਰ ਕੇ, ਰੈਨੋਵੇਟ ਕਰਕੇ ਇੱਥੇ ਇੱਕ ਲਾਇਬ੍ਰੇਰੀ ਸੈਟਲ ਕੀਤੀ ਜਾਵੇ। ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ, ਉਹਨਾਂ ਨੂੰ ਕਹੂੰਗਾ ਮੈਂ ਵੀ ਇੰਨਾ ਕੁ ਜਾਂਦੇ ਜਾਂਦੇ ਮੁੜ ਕੇ ਸਰਕਾਰ ਤਾਂ ਆਣੀ ਕੋਈ ਨਹੀਂ ਤੁਹਾਡੀ, ਪਰ ਜਾਂਦੇ ਜਾਂਦੇ ਚੰਗਾ ਕੰਮ ਇੱਕ ਜ਼ਰੂਰ ਕਰ ਜਾਓ।
ਹਲਕਾ ਖਰੜ ਦੀਆਂ ਸੜਕਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹਾਲਾਤ ਖਰੜ ਦੇ ਵੀ ਕਾਫੀ ਮਾੜੇ ਹੋ ਚੁੱਕੇ ਨੇ ਤੇ ਮੈਡਮ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹ ਉੱਥੇ ਦਫ਼ਤਰ ਖੋਲ ਲਿਆ, ਹੁਣ ਸਾਰੇ ਕੰਮ ਹੋਣਗੇ।
ਅਰੁਣ ਜੀ, ਤੁਸੀਂ ਦਫ਼ਤਰ ਦੇਖਿਆ?
ਮੈਂ ਤਾਂ ਦੇਖਿਆ ਨਹੀਂ।
ਫਿਰ ਯਾਰ ਇਹ ਨਾ ਜਿਹੜੀਆਂ ਇਹ ਉੱਪਰ ਤੇ ਹੀ ਲੜੀ ਚੱਲੀ ਆ ਰਹੀ ਆ ਡਰਾਮੇਬਾਜ਼ੀਆਂ ਦੀ। ਕਦੇ ਤਾਂ ਖਰੜ ਨੂੰ ਫਰਾਂਸ ਬਣਾ ਦੇ ਬੀਬਾ ਜੀ, ਨਵੇਂ ਗਰਾਉਂ ਨੂੰ ਇਟਲੀ ਬਣਾ ਦਿੰਦੇ ਆ। ਮੈਨੂੰ ਤਾਂ ਯਾਰ ਇਹ ਨਹੀਂ ਸਮਝ ਲੱਗਦੀ, ਇਹਨੂੰ ਪੰਜਾਬ ਹੀ ਰਹਿਣ ਦਿਓ।
ਨੇ ਮੈਡਮ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ। ਮੈਡਮ ਕਹਿੰਦੀ ਵੀ ਹੁਣ ਪਹਿਲੀ ਵਾਰ ਹੋਇਆ ਵੀ ਪੰਜਾਬ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਹਲਕਾ ਖਰੜ ਵਿੱਚ ਐਮਐਲਏ ਆਮ ਆਦਮੀ ਪਾਰਟੀ ਦੀ, ਖਰੜ ਨਗਰ ਕੌਂਸਲ ਦੀ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੀ। 2 ਮਹੀਨੇ ਦੇ ਦਿਓ, ਹਾਲ ਦੇਖਿਓ ਖਰੜ ਦਾ। 2.5 ਮਹੀਨੇ ਹੋ ਗਏ, ਹਜੇ ਤੱਕ ਤਾਂ ਹਾਲ ਮਾੜਾ ਮਾੜਾ ਹੀ ਦਿਖ ਰਿਹਾ।
ਬਾਈ, ਸਭ ਤੋਂ ਮਾੜਾ ਹਾਲ ਜੇ ਖਰੜ ਆਪਣੇ ਖਰੜ ਹਲਕਾ ਦੇ ਵਿੱਚ ਦੇਖੇ ਤਾਂ ਖਰੜ ਸ਼ਹਿਰ ਦਾ ਹੀ ਆ।
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਉਸ ਵਕਤ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਆਮ ਆਦਮੀ ਪਾਰਟੀ ਦੇ ਨਾਲ ਖੜਿਆ ਸੀ ਅਤੇ ਹਲਕਾ ਖਰੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਕਈ ਵਰਕਰ ਸਰਗਰਮ ਸਨ। ਅਤੇ ਜੇਕਰ ਗੱਲ ਕਰੀਏ ਤਾਂ ਸਵਰਗੀ ਹਰੀਸ਼ ਕੌਸ਼ਲ ਜੀ ਨੂੰ ਹਰ ਇੱਕ ਵਿਅਕਤੀ ਅੱਜ ਵੀ ਯਾਦ ਕਰਦਾ ਹੈ, ਕਿਉਂਕਿ ਉਹਨਾਂ ਦੀ ਸੇਵਾ ਕਦੇ ਵੀ ਨਹੀਂ ਭੁੱਲੀ ਜਾ ਸਕਦੀ। ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਸੀਨੀਅਰ ਯੂਥ ਆਗੂ ਆਮ ਆਦਮੀ ਪਾਰਟੀ ਦੇ ਸੀ ਜਗਦੇਵ ਮਲੋਆ, ਉਹ ਕਾਫੀ ਸੇਵਾ ਲੋਕਾਂ ਦੀ ਕਰਦੇ ਹੋਏ ਨਜ਼ਰ ਆਉਂਦੇ ਸਨ ਅਤੇ ਅਕਸਰ ਸਰਕਾਰੀ ਦੁਆਰੀ ਪਹੁੰਚ ਕੇ ਅਫਸਰਾਂ ਦੇ ਨਾਲ ਵੀ ਉਲਝਦੇ ਹੋਏ ਨਜ਼ਰ ਆਉਂਦੇ ਸਨ। ਪਰ ਅੱਜ ਉਹ ਹਰੀਸ਼ ਕੌਸ਼ਲ ਨੂੰ ਯਾਦ ਕਰ ਰਹੇ ਨੇ। ਪਹਿਲਾਂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਇਹ ਵਿਖਾਣ, ਇਹ ਚਾਵਲਾ ਰੈਸਟੋਰੈਂਟ ਦੀਆਂ, ਜਿਸ ਦਾ ਕਿ ਸਮਾਨ ਹੁਣ ਤਕਰੀਬਨ ਚੋਰੀ ਹੋ ਚੁੱਕਿਆ ਹੈ ਅਤੇ ਇਹ ਵੈਂਟੀਲੇਟਰ ਤੇ ਪਹੁੰਚਿਆ ਹੋਇਆ ਹੈ। ਤੇ ਜਗਦੇਵ ਸਿੰਘ ਮਲੋਆ, ਜੋ ਕਿ ਹੁਣ ਨੌਜਵਾਨ ਸਮਾਜ ਸੇਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮਲੋਆ ਸਾਹਿਬ, ਤੁਸੀਂ ਚਾਵਲਾ ਰੈਸਟੋਰੈਂਟ ਹੁੰਦਾ ਸੀਗਾ ਆਲੀਸ਼ਾਨ, ਉਹਦੇ ਬਾਹਰ ਖੜੇ ਹੋ। ਤੁਹਾਡਾ ਹਰੀਸ਼ ਕੌਸ਼ਲ ਇੱਕ ਸਾਥੀ ਸੀਗਾ ਜੋ ਸਵਰਗੀਆ ਸੀਗਾ, ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਵਾਕਈ ਜਿਹੜਾ ਹਰੀਸ਼ ਕੌਸ਼ਲ ਸੀ ਨਾ, ਸਾਡੀ ਪਾਰਟੀ ਦਾ ਇੱਕ ਜੈਮ ਸੀ, ਆਮ ਆਦਮੀ ਪਾਰਟੀ ਦਾ। ਤੇ ਉਸ ਟਾਈਮ ਉਹ ਬੰਦਾ ਜਿਵੇਂ ਗਰਾਊਂਡ ਦੇ ਵਰਕਰ ਸੀਗੇ, ਅਸੀਂ ਸਾਰੇ ਉਸ ਟਾਈਮ ਵਿੱਚ ਸੀ, ਇਕੱਠੇ ਸੀਗੇ, ਤੇ ਉਹ ਵੀ ਇੱਕ ਗਰਾਊਂਡ ਦਾ ਵਰਕਰ ਸੀ। ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਉਹਨਾਂ ਦੀ ਯਾਦ ਨੂੰ ਲੈ ਕੇ, ਪਿੱਛੇ ਜੇ ਮੈਨੂੰ ਪਤਾ ਲੱਗਿਆ ਸੀਗਾ ਵੀ ਜਿਹੜੀ ਸਾਡੀ ਮੌਜੂਦਾ ਐਮਐਲਏ, ਉਹਨਾਂ ਨੇ ਵੀ ਇਹ ਕਿਹਾ ਸੀ ਵੀ ਉਹਨਾਂ ਦੇ ਨਾਮ ਤੇ ਕੋਈ ਲਾਇਬ੍ਰੇਰੀ ਜਾਂ ਕੋਈ ਯਾਦਗਾਰ ਬਣਾਈ ਜਾਊਗੀ, ਪਰ ਹਾਲੇ ਤੱਕ ਕੁਝ ਨਹੀਂ ਬਣਿਆ। ਇੱਕ ਮੈਂ ਅਰੁਣ ਜੀ ਤੁਹਾਨੂੰ ਇੱਥੇ ਗੱਲ ਹੋਰ ਸ਼ੇਅਰ ਕਰ ਦਵਾਂ, ਇਹ ਜਿਹੜਾ ਤੁਸੀਂ ਪਿੱਛੇ ਰੈਸਟੋਰੈਂਟ ਦੇਖ ਰਹੇ ਹੋ ਚਾਵਲਾ, ਇਹ ਸਰਕਾਰੀ ਰੈਸਟੋਰੈਂਟ ਆ। ਤੇ ਮੈਂ ਹੁਣ ਜਿਵੇਂ ਹਰੀਸ਼ ਕੌਸ਼ਲ ਜੀ ਸਾਡੇ ਇੱਕ ਮੁੱਢ ਤੋਂ ਲੀਡਰ ਰਹੇ ਆ, ਆਮ ਆਦਮੀ ਪਾਰਟੀ ਦੇ ਲੀਡਰ ਰਹੇ ਆ, ਮੈਂ ਚਾਹੂੰਗਾ ਜਿਹੜੀ ਬੀਬਾ ਨੇ ਇੱਕ ਪ੍ਰੋਮਿਸ ਕੀਤਾ ਸੀ ਆਪਣਾ, ਇੱਕ ਤਾਂ ਵਾਅਦਾ ਕੀਤਾ ਸੀ, ਮੈਨੂੰ ਤਾਂ ਇੱਥੋਂ ਤੱਕ ਵੀ ਸੁਣਨ ਚ ਆਇਆ ਸੀ ਜਦੋਂ ਹਰੀਸ਼ ਕੌਸ਼ਲ ਦੀ ਜਦੋਂ ਚਲਾਣਾ ਕਰ ਗਿਆ, ਸਵਰਗਵਾਸੀ ਹੋ ਗਿਆ, ਜਦੋਂ ਕ੍ਰੀਮੇਸ਼ਨ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ ਵੀ ਜੀ ਉਹਨਾਂ ਦਾ ਲਿਸਟ ਵਿੱਚ ਨਾਮ ਆ ਰਿਹਾ ਚੇਅਰਮੈਨੀਆਂ ਦੀਆਂ ਚ ਫਲਾਣਾ, ਤੇ ਮਰਨ ਤੋਂ ਬਾਅਦ ਯਾਰ ਕੀ ਹੈ ਨਾ, ਜਿਉਂਦੇ ਜੀ ਮਰਨ ਤੋਂ ਬਾਅਦ ਤਾਂ ਆਪਾਂ ਇਹੀ ਕਰ ਸਕਦੇ ਵੀ ਉਹਨਾਂ ਦੀ ਯਾਦਗਾਰ ਬਣਾ ਦਈਏ, ਕਿਉਂਕਿ ਉਹਨਾਂ ਦਾ ਪਰਿਵਾਰ ਉਹਨਾਂ ਦਾ ਬਾਹਰ ਬੈਠਾ ਸੀ, ਉਹ ਪਰਿਵਾਰ ਨੂੰ ਤਿਆਗ ਕੇ ਇੱਥੇ ਪਾਰਟੀ ਲਈ ਕੰਮ ਕਰਦੇ ਰਹੇ ਆ। ਤੇ ਹੁਣ ਬੀਬਾ ਨੇ ਵੀ ਕਿਹਾ ਸੀਗਾ ਵੀ ਇੱਥੇ ਲਾਇਬ੍ਰੇਰੀ ਬਣਾਵਾਂਗੇ ਕਿਤੇ ਕੁਰਾਲੀ 'ਚ ਉਹਨਾਂ ਦੀ ਯਾਦਗਾਰ 'ਚ। ਮੈਂ ਇਹੀ ਬੀਬਾ ਅਨਮੋਲ ਗਗਨਮਾਨ ਨੂੰ ਬੇਨਤੀ ਕਰੂੰਗਾ ਤੇ ਜਿਹੜੀ ਇਹਨਾਂ ਦੀ ਸੈਂਟਰ ਟੀਮ ਆ ਉਹਨਾਂ ਨੂੰ ਬੇਨਤੀ ਕਰੂੰਗਾ, ਤੇ ਸੁਣਦੇ ਤਾਂ ਵੈਸੇ ਸਾਡੀ ਇਕੱਠੇ ਆ ਕਿਉਂਕਿ ਹੁਣ ਅਸੀਂ ਆਪੋਜੀਸ਼ਨ 'ਚ ਆ, ਪਰ ਫਿਰ ਵੀ ਕਿਉਂਕਿ ਹਰੀਸ਼ ਕੌਸ਼ਲ ਸਾਡਾ ਭਰਾ ਸੀ, ਤੇ ਬੇਨਤੀ ਕਰੂੰਗਾ ਕਿ ਆ ਜਿਹੜਾ ਆਹ ਸਰਕਾਰੀ ਰੈਸਟੋਰੈਂਟ ਪਿਆ ਹੈ, ਘੱਟੋ ਘੱਟ ਇਹਨੂੰ ਹੀ ਪੇਂਟ ਕਰਾ ਕਰੂ ਕੇ, ਇਹਨੂੰ ਸਵਾਰ ਕੇ, ਰੈਨੋਵੇਟ ਕਰਕੇ ਇੱਥੇ ਇੱਕ ਲਾਇਬ੍ਰੇਰੀ ਸੈਟਲ ਕੀਤੀ ਜਾਵੇ। ਉਦਘਾਟਨ ਚਾਹੇ ਆਪ ਕਰ ਦਿਓ ਤੁਸੀਂ, ਰੀਬਨ ਆਪ ਕੱਟ ਦਿਓ, ਪਰ ਨਾਮ ਹਰੀਸ਼ ਕੌਸ਼ਲ ਦਾ ਰੱਖ ਦਿਓ। ਤੁਹਾਡੇ ਥਰੂ ਮੈਂ ਬੀਬਾ ਜੀ ਨੂੰ ਬੇਨਤੀ ਕਰੂੰਗਾ ਤੇ ਆਪਣੀ ਸੈਂਟਰ ਟੀਮ ਜਿਹੜੇ ਵੀ ਆਪਣੇ ਕੇਜਰੀਵਾਲ ਸਾਹਿਬ ਹੋ ਗਏ, ਸੰਦੀਪ ਪਾਠਕ ਜੀ, ਜ਼ਿਲ੍ਹਾ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ, ਉਹਨਾਂ ਨੂੰ ਕਹੂੰਗਾ ਮੈਂ ਵੀ ਇੰਨਾ ਕੁ ਜਾਂਦੇ ਜਾਂਦੇ ਮੁੜ ਕੇ ਸਰਕਾਰ ਤਾਂ ਆਣੀ ਕੋਈ ਨਹੀਂ ਤੁਹਾਡੀ, ਪਰ ਜਾਂਦੇ ਜਾਂਦੇ ਚੰਗਾ ਕੰਮ ਇੱਕ ਜ਼ਰੂਰ ਕਰ ਜਾਓ।
ਹਲਕਾ ਖਰੜ ਦੀਆਂ ਸੜਕਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹਾਲਾਤ ਖਰੜ ਦੇ ਵੀ ਕਾਫੀ ਮਾੜੇ ਹੋ ਚੁੱਕੇ ਨੇ ਤੇ ਮੈਡਮ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹ ਉੱਥੇ ਦਫ਼ਤਰ ਖੋਲ ਲਿਆ, ਹੁਣ ਸਾਰੇ ਕੰਮ ਹੋਣਗੇ।
ਅਰੁਣ ਜੀ, ਤੁਸੀਂ ਦਫ਼ਤਰ ਦੇਖਿਆ?
ਮੈਂ ਤਾਂ ਦੇਖਿਆ ਨਹੀਂ।
ਵੀ ਯਾਰ ਇਹ ਨਾ ਜਿਹੜੀਆਂ ਇਹ ਉੱਪਰ ਤੇ ਹੀ ਲੜੀ ਚੱਲੀ ਆ ਰਹੀ ਆ ਡਰਾਮੇਬਾਜ਼ੀਆਂ ਦੀ, ਅੱਜ ਦੀ ਨਹੀਂ। ਜਦੋਂ ਅੰਨਾ ਹਜ਼ਾਰੇ ਦੀ ਮੂਵਮੈਂਟ ਚੱਲੀ ਨਾ ਜੀ, ਉੱਥੇ ਅਸੀਂ ਵੀ ਗੇੜਾ ਮਾਰ ਕੇ ਆਏ ਸੀ ਉੱਥੇ, ਤੇ ਸਾਡੇ ਕਈ ਸਾਥੀ, ਉਹ ਡਰਾਮੇਬਾਜ਼ੀ ਉੱਥੋਂ ਤੋਂ ਹੀ ਸ਼ੁਰੂ ਹੋ ਗਈ, ਹਮ ਸਰਕਾਰ ਬਣਾਏਂਗੇ, ਸਰਕਾਰ ਕੇ ਖਿਲਾਫ ਲੜेंगे। ਉਹ ਚਲੋ ਚੱਲਦਾ ਚੱਲਦਾ ਕੰਮ ਪੰਜਾਬ ਤੱਕ ਪਹੁੰਚ ਗਿਆ। ਸਾਡੇ ਸੀਐਮ ਸਾਹਿਬ, ਉਹ ਤੁਸੀਂ ਆ ਰੋਟੀ ਵਾਲਾ ਡਰਾਮਾ ਦੇਖ ਚੁੱਕੇ ਹੋ, ਬੀਬੀ ਦੇ ਰੋਣ ਵਾਲਾ ਡਰਾਮਾ ਦੇਖ ਚੁੱਕੇ ਹੋ, ਤੇ ਬੀਬਾ ਅਨਮੋਲ ਗਗਨਮਾਨ ਤਾਂ ਇਹ ਵੀ ਕਹਿੰਦੇ ਸੀਗੇ ਵੀ ਆਪਣਾ ਆਹ ਨਵੇਂ ਗਰਾਊਂਡ ਆਪਾਂ ਟੂਰਿਜ਼ਮ ਪਲੇਸ ਬਣਾਵਾਂਗੇ, ਬਣ ਗਿਆ?
ਕੱਲ ਪਾਣੀ ਆਇਆ, ਸਾਰੀ ਸੜਕਾਂ ਸੁੜਕਾਂ ਹੜ ਗਈਆਂ ਟੂਰਿਜ਼ਮ ਦੀਆਂ।
ਔਰ ਉਹ ਚਲੋ ਬੀਬਾ ਨੂੰ ਵੀ ਛੱਡ ਦਈਏ ਆਪਾਂ, ਇਹ ਸੀਐਮ ਹਾਊਸ ਤੋਂ ਕਿੰਨੀ ਕੁ ਦੂਰ ਆ ਨਵਾਂ ਗਰਾਊਂਡ?
700 ਮੀਟਰ ਦੀ ਦੂਰੀ ਤੇ ਹੈ ਜੀ। ਮੈਂ ਖੁਦ ਉੱਥੇ ਜਾਂਦਾ ਰਿਹਾ ਨਵਾਂ ਗਰਾਉਂ, ਐਮਸੀ ਇਲੈਕਸ਼ਨ 'ਚ ਮੇਰੀ ਡਿਊਟੀ ਰਹੀ ਉੱਥੇ, ਤੇ ਉਹ ਤੁਹਾਡੇ ਸਾਹਮਣੇ ਹੀ ਹੈ ਯਾਰ, ਨਵੇਂ ਗਰਾਉਂ ਦੇ ਹਾਲਾਤ ਮਾੜੇ। ਕਦੇ ਤਾਂ ਖਰੜ ਨੂੰ ਫਰਾਂਸ ਬਣਾ ਦੇ ਬੀਬਾ ਜੀ, ਨਵੇਂ ਗਰਾਉਂ ਨੂੰ ਇਟਲੀ ਬਣਾ ਦਿੰਦੇ ਆ। ਮੈਨੂੰ ਤਾਂ ਯਾਰ ਇਹ ਨਹੀਂ ਸਮਝ ਲੱਗਦੀ, ਇਹਨੂੰ ਪੰਜਾਬ ਹੀ ਰਹਿਣ ਦਿਓ, ਨਵੇਂ ਗਰਾਉਂ ਨੂੰ ਨਵਾਂ ਗਰਾਉਂ ਬਣਾ ਦਿਓ, ਕੁਰਾਲੀ ਨੂੰ ਕੁਰਾਲੀ ਬਣਾ ਦਿਓ। ਇੱਥੇ ਡਰੇਨੇਜ ਦਾ ਸਿਸਟਮ ਤੁਹਾਡੇ ਸਾਹਮਣੇ ਹੀ ਹੈ ਜੀ, ਤੇ ਉਹ ਬਹੁਤਾ ਨਾ ਆਪਾਂ ਚੱਕੀਏ ਉਸ ਗੱਲ ਨੂੰ, ਪਤਾ ਹੀ ਹੈ ਸਭ ਨੂੰ। ਲੋਕ ਹੁਣ ਕਾਲੇ ਝੰਡੇ ਲੈ ਕੇ ਤਾਂ ਸੜਕਾਂ ਤੇ ਆਏ ਹੋਏ ਆ।
ਮੈਡਮ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ। ਮੈਡਮ ਕਹਿੰਦੀ ਵੀ ਹੁਣ ਪਹਿਲੀ ਵਾਰ ਹੋਇਆ ਵੀ ਪੰਜਾਬ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਹਲਕਾ ਖਰੜ ਵਿੱਚ ਐਮਐਲਏ ਆਮ ਆਦਮੀ ਪਾਰਟੀ ਦੀ, ਖਰੜ ਨਗਰ ਕੌਂਸਲ ਦੀ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੀ। 2 ਮਹੀਨੇ ਦੇ ਦਿਓ, ਹਾਲ ਦੇਖਿਓ ਖਰੜ ਦਾ। 2.5 ਮਹੀਨੇ ਹੋ ਗਏ, ਹਜੇ ਤੱਕ ਤਾਂ ਹਾਲ ਮਾੜਾ ਮਾੜਾ ਹੀ ਦਿਖ ਰਿਹਾ।
ਬਾਈ, ਸਭ ਤੋਂ ਮਾੜਾ ਹਾਲ ਜੇ ਆਪਣੇ ਖਰੜ ਹਲਕਾ ਦੇ ਵਿੱਚ ਦੇਖੇ ਤਾਂ ਖਰੜ ਸ਼ਹਿਰ ਦਾ ਹੀ ਆ। ਮੈਂ 2 ਕੁ ਦਿਨ ਪਹਿਲਾਂ ਚਲੇ ਗਿਆ ਗੱਡੀ ਲੈ ਕੇ। ਹੁਣ ਤੁਸੀਂ ਇਹ ਦੇਖ ਲਓ, ਮੈਂ ਚੰਡੀਗੜ੍ਹ ਤੋਂ ਚੱਲਿਆ ਤੇ ਖਰੜ ਮੈਂ ਬੱਸ ਸਟੈਂਡ ਤੱਕ ਜਾਣਾ ਸੀ, 3 ਘੰਟੇ ਲੱਗ ਗਏ ਜੀ ਮੈਨੂੰ। ਮਤਲਬ ਪਾਣੀ ਇੰਨਾ ਇੰਨਾ ਖੜਾ ਸੀ, ਗੋਡਿਆਂ ਗੋਡਿਆਂ ਤੱਕ ਪਾਣੀ। ਇਹ ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਆ ਤੇ ਸਮਝ ਨਹੀਂ ਲੱਗਦੀ ਯਾਰ, ਪਤਾ ਨਹੀਂ ਤਾਂ ਇਹਨਾਂ ਦਾ ਤਜਰਬਾ ਘੱਟ ਹੈ ਜਾਂ ਦਿਮਾਗ ਨਹੀਂ ਹੈਗਾ, ਕਿਹੜੀਆਂ ਕਿਆ ਹਿਸਾਬ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨਾਂ ਦੀ। ਵੀ ਜੇ ਨਹੀਂ ਹੁੰਦਾ ਕੰਮ ਤੁਸੀਂ ਸਾਈਡ ਹੋ ਜਾਓ। ਅਸੀਂ ਚੰਗੀ ਭਲੀ ਅਸਤੀਫਾ ਮੈਡਮ ਦੇਣ ਲੱਗੀ ਸੀਗੀ, ਫੇਰ ਪਤਾ ਨਹੀਂ ਕਿਆ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨਾਂ ਦਾ ਕਿਆ ਅੰਦਰੋਂ ਅੰਦਰ ਹੀ ਖਿਚੜੀ ਪੱਕੀ ਜਾਂਦੀ ਆ ਤੇ ਐਵੇਂ ਹੀ ਬਸ ਲੋਕਾਂ ਦਾ ਬੁੱਧੂ ਬਣਾਇਆ ਹੋਇਆ।
ਕੀ ਲੱਗਦਾ ਹਲਕਾ ਖਰੜ ਤੋਂ ਹੁਣ ਆਮ ਆਦਮੀ ਪਾਰਟੀ ਦਾ ਕਦੇ ਵਿਧਾਇਕ ਜਿੱਤ ਸਕਦਾ?
ਖਰੜ ਹਲਕੇ ਦੀ ਗੱਲ ਕਰਦੇ ਹੋ ਜੀ, ਮੈਂ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋਣੀ ਹੈ। ਇਹ ਤਾਂ ਜੀ ਤੁਸੀਂ ਇਹ ਤਾਂ ਨਾ ਇੱਕ ਐਂ ਕਹੋ ਆਮ ਆਦਮੀ ਪਾਰਟੀ ਹੁੰਦੀ ਸੀ, ਮੈਂ ਕਹਿੰਦਾ ਬੀਐਸਪੀ ਵਾਲੇ ਤਾਂ ਹਲੇ ਤੁਰੇ ਫਿਰੇ ਵਰਕਰ ਮਿਲ ਜਾਣਗੇ। ਇਹਨਾਂ ਦੇ ਐਮਐਲਏ ਇਹਨਾਂ ਤੋਂ ਤੰਗ, ਇਹਨਾਂ ਦੇ ਮਿਨਿਸਟਰ ਇਹਨਾਂ ਤੋਂ ਤੰਗ। ਆ ਪਠਾਨ ਮਾਜਰੇ ਦੇ ਤੁਹਾਡੇ ਸਾਹਮਣੇ 2 ਦਿਨ ਪਹਿਲਾਂ ਖੁਲਾਸੇ ਕਰੀਏ ਜੀ ਸਾਰੇ, ਤੇ ਇਹਨਾਂ ਨੇ ਤਾਂ ਲੱਭਣੇ ਨਹੀਂ ਹੈਗੇ। ਇਹ ਤਾਂ ਐਮਐਲਏ ਖੜਨ ਵਾਸਤੇ ਤਿਆਰ ਨਹੀਂ ਹੋਣਾ ਇਹਨਾਂ ਦਾ ਕਿਸੇ ਨੇ।
ਕਿਹੜਾ ਸੁਖਬੀਰ ਬਾਦਲ ਨੂੰ ਕਹਿੰਦੇ ਟਿਕਟਾਂ ਥੱਲੇ ਨੂੰ ਗਿਰ ਕੇ ਜਾਂਦੇ ਆ।
ਉਹ ਯਾਰ ਇਹ ਤਾਂ ਗੱਲਾਂ ਹੁਣ ਜਿਵੇਂ ਮਰਜ਼ੀ ਕਹੀ ਜਾਓ, ਮੈਂ ਤਾਂ ਹੁਣ ਕਿਸੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਬਾਹਲਾ, ਪਰ ਆਇਆ ਨਾ ਵੀ ਜਿਹੜੀ ਮੌਕੇ ਦੀ ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਸਾਰਾ ਮਤਲਬ ਪੰਜਾਬ ਜਾਂ ਵਰਲਡ ਅਕਾਲੀਆਂ ਦੇ ਖਿਲਾਫ ਸੀ, ਠੀਕ ਹੈ। ਜਦੋਂ ਕਾਂਗਰਸ ਦੇ ਟਾਈਮ ਮਾੜੇ ਕੰਮ ਕਾਂਗਰਸ ਨੂੰ ਬੋਲਦੇ ਸੀ, ਹੁਣ ਝਾੜੂ ਦੀ ਸਰਕਾਰ ਦੇ ਝਾੜੂ ਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ?
ਤਾਂ ਇਹ ਸਨ ਜਗਦੇਵ ਮਲੋਆ, ਜੋ ਕਿ ਯੂਥ ਆਗੂ ਨੇ, ਤੇ ਇਹਨਾਂ ਵੱਲੋਂ ਪਹਿਲਾਂ ਤਾਂ ਚਾਵਲਾ ਰੈਸਟੋਰੈਂਟ ਨੂੰ ਲੈ ਕੇ ਗੱਲਾਂ ਆਖੀਆਂ ਗਈਆਂ ਕਿ ਇੱਥੇ ਹਰੀਸ਼ ਕੌਸ਼ਲ ਦੀ ਯਾਦ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਜਾਵੇ, ਜੋ ਕਿ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਵੀ ਇੱਕ ਵਾਅਦਾ ਕੀਤਾ ਗਿਆ ਸੀ, ਤੇ ਨਾਲ ਹੀ ਹਲਕਾ ਖਰੜ ਦੇ ਵਿਕਾਸ ਨੂੰ ਲੈ ਕੇ ਵੀ ਉਹਨਾਂ ਕਾਫੀ ਗੱਲਾਂ ਆਖੀਆਂ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਖਰ ਹਲਕਾ ਖਰੜ ਦੇ ਵਿਕਾਸ ਨੂੰ ਤੁਸੀਂ ਕਿਵੇਂ ਵੇਖਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।